ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਅੜੀਸਰ ਸਾਹਿਬ ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆਪਾਂ ਗੁਰਦੁਆਰਾ ਸਾਹਿਬ ਦੇ। ਕਾਫੀ ਦੇਰ ਤੋਂ ਮਤਲਬ ਆਪਣਾ ਚੱਲ ਰਹੀ ਸੀ ਪਲੈਨਿੰਗ ਕਿ ਜਾ ਕੇ ਆਉਣਾ ਆ, ਸੋ ਅੱਜ ਸਾਡਾ ਪਲਾਨ ਬਣ ਗਿਆ ਤੇ ਫਿਰ ਆਪਾਂ ਆ ਗਏ। ਸਾਨੂੰ ਤਕਰੀਬਨ ਲੱਗਿਆ ਡੇਢ ਘੰਟੇ ਦਾ ਟਾਈਮ ਤੇ ਅਸੀਂ ਪਹੁੰਚ ਗਏ ਹਾਂ, ਦਸ ਕੁ ਵਜੇ ਪਹੁੰਚ ਗਏ ਅਸੀਂ। ਸੋ ਚਲੋ ਜੀ, ਤੁਹਾਨੂੰ ਵੀ ਕਰਵਾਉਂਦੇ ਆ ਦਰਸ਼ਨ ਆਪਾਂ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਦੇ ਬਾਹਰ ਇਹ ਸਾਰੀ ਪਾਰਕਿੰਗ ਲਈ ਏਰੀਆ ਬਣਿਆ ਹੋਇਆ, ਜਿੱਥੇ ਤੁਸੀਂ ਆਪਣੀਆਂ ਗੱਡੀਆਂ ਪਾਰਕ ਕਰ ਸਕਦੇ ਹੋ। ਤੇ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਹਰ ਸੰਡੇ ਨੂੰ ਇੱਥੇ ਇੱਕ ਮੇਲਾ ਭਰਦਾ ਆ। ਜ਼ਿਆਦਾਤਰ ਸੰਗਤ ਹੈ ਜਿਹੜੀ ਉਹ ਸੰਡੇ ਦੀ ਸੰਡੇ ਆਉਂਦੀ ਹੈ, ਬਟ ਆਪਾਂ ਬੱਚਿਆਂ ਕਰਕੇ ਤੇ ਪਹਿਲੀ ਵਾਰ ਆਉਣ ਕਰਕੇ ਸੰਡੇ ਨਹੀਂ ਰੱਖਿਆ ਹੈਗਾ। ਲਓ ਜੀ,
ਦੇਸੀ ਜੜੀਆਂ ਬੂਟੀਆਂ ਭਸਮਾਂ ਦੇ ਨਾਲ ਕੀਤੀਆਂ ਦਵਾਈਆਂ ਤਿਆਰ।
ਦੁਕਾਨਾਂ ਨੇ ਸਾਰੇ ਪਾਸੇ। ਲਓ ਜੀ, ਜੋੜੇ ਆਪਾਂ ਜਮ੍ਹਾਂ ਕਰਵਾ ਦਿੱਤੇ ਜੋੜਾ ਘਰ ਦੇ ਵਿੱਚ। ਅੰਮ੍ਰਿਤ ਲੱਗਿਆ ਹੋਇਆ ਤੇ ਜੋਬਨ ਉਦੋਂ ਅੱਗੇ ਖੜਾ। ਕਰਵਾਤੇ, ਲਿਆਓ ਜੀ। ਚਲੋ, ਇੱਧਰਲੀ ਸਾਈਡ ਹੈਗੀ ਆ ਦੇਗ ਦੀ, ਤੁਸੀਂ ਪਰਚੀ ਲੈ ਸਕਦੇ ਹੋ, ਦੇਗ ਕਰਵਾਉਣੀ ਆ ਅਗਰ ਤੁਸੀਂ ਇੱਧਰੋਂ ਲੈ ਸਕਦੇ ਹੋ। ਤੇ ਪਿੱਪਲ ਦੇ ਪੱਤਿਆਂ ਦੀ ਖੜਖੜ ਦੀ ਆਵਾਜ਼ ਬਹੁਤ ਸੋਹਣੀ ਲੱਗ ਰਹੀ ਆ। ਆਪਾਂ ਨੂੰ ਵੀ ਘਰਾਂ ਦੇ ਵਿੱਚ ਹੋਰ ਵੱਧ ਤੋਂ ਵੱਧ ਦਰਖਤ ਅਗਰ ਆਲੇ ਦੁਆਲੇ ਜਗ੍ਹਾ ਹੈਗੀ ਤਾਂ ਜ਼ਰੂਰ ਲਗਾਉਣੇ ਚਾਹੀਦੇ ਆ। ਬਹੁਤ ਸੋਹਣੀ ਹਵਾ ਆ ਰਹੀ ਆ। ਤੇ ਇੱਧਰ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ ਜੋ ਵੀ ਇਤਿਹਾਸ ਹੈ ਸਾਰਾ, ਤੇ ਸਾਰੀ ਸੰਗਤ ਪੜ੍ਹ ਰਹੀ ਆ। ਆਪਾਂ ਵੀ ਤੁਹਾਨੂੰ ਦੱਸਦੇ ਹਾਂ ਪੜ੍ਹ ਕੇ। ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਸਤਾਰਾਂ ਸੌ ਬਾਈ ਨੂੰ ਹੰਢਿਆਇਆ। ਪੋਹ ਦੇ ਮਹੀਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਪੱਕੇ ਗੁਰੂਸਰ ਆਏ। ਪੱਕੇ ਗੁਰੂਸਰ ਤੋਂ ਕੱਚੇ ਗੁਰੂਸਰ ਆਏ। ਕੱਚੇ ਗੁਰੂਸਰ ਤੋਂ ਚੱਲ ਕੇ ਇਸ ਸਥਾਨ ਤੇ ਆਏ। ਪਿੰਡ ਧੌਲੇ ਦੀ ਜੂਹ ਸੀ ਕਿ ਗੁਰੂ ਸਾਹਿਬ ਜੀ ਦਾ ਘੋੜਾ ਅੱਗੇ ਨਾ ਤੁਰਿਆ, ਤਾਂ ਗੁਰੂ ਸਾਹਿਬ ਜੀ ਨੂੰ ਸੰਗਤ ਨੇ ਪੁੱਛਿਆ, ਘੋੜਾ ਅੜੀ ਪੈ ਗਿਆ ਹੈ, ਇਹ ਕੀ ਕਾਰਨ ਹੈ? ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਘੋੜਾ ਅੜੀ ਪੈ ਗਿਆ ਹੈ, ਇਹ ਤੁਰਨ ਤੁਰਕ ਮਤਲਬ ਮੁਸਲਮਾਨਾਂ ਜ਼ਿਮੀਂਦਾਰਾਂ ਤੰਬਾਕੂ ਦਾ ਖੇਤ ਹੈ। ਕਿਸੇ ਸਮੇਂ ਇਹ ਵੀ ਗੁਰੂ ਦੇ ਸਿੱਖ ਹੋਣਗੇ ਅਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਜੋ ਵੀ ਸ਼ਰਧਾਲੂ ਸੁੱਖ ਸੁੱਖਣਗੇ, ਉਹਨਾਂ ਦੇ ਅੜੇ ਕੰਮ ਸੰਵਰਨਗੇ ਅਤੇ ਕਾਰਜ ਸੰਪੂਰਨ ਹੋਣਗੇ। ਇਹ ਬਚਨ ਕਹਿ ਕੇ ਗੁਰੂ ਸਾਹਿਬ ਇਸ ਸਥਾਨ ਤੋਂ ਸੋਹੀਆਣਾ ਸਾਹਿਬ ਚਲੇ ਗਏ ਸੀ। ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸੋ ਚਲੋ ਆਪਾਂ ਅੱਗੇ ਚੱਲ ਕੇ ਹੋਰ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਜੀ ਅੰਦਰ ਆ ਕੇ ਇਹ ਸਾਰੀ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਬਾਕੀ ਇੱਧਰ ਇਮਾਰਤ ਦਾ ਕੰਮ ਚੱਲ ਵੀ ਰਿਹਾ।
ਲਓ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਸਾਰਾ ਇਤਿਹਾਸ ਲਾਇਆ ਹੋਇਆ। ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਦੇ ਵਿੱਚ ਆਏ ਸੀ ਗੁਰੂ ਜੀ ਇੱਧਰ। ਸਾਰਾ ਇਤਿਹਾਸ ਦੱਸਿਆ ਗੁਰਦੁਆਰਾ ਸਾਹਿਬ ਦਾ। ਇਮਾਰਤ ਦਾ ਕੰਮ ਚੱਲ ਰਿਹਾ ਇੱਧਰ ਸਾਰਾ। ਬਾਹਰਲੀ ਸਾਈਡ ਉਹਨਾਂ ਥੋੜਾ ਵਧਾਇਆ ਹੋਇਆ। ਲਓ ਜੀ, ਦਰਬਾਰ ਸਾਹਿਬ ਤੋਂ ਇੱਧਰ ਸਰੋਵਰ ਬਣਿਆ ਹੋਇਆ ਤੇ ਉਸ ਤੋਂ ਇੱਧਰ ਬਣਿਆ ਹੋਇਆ ਲੰਗਰ ਹਾਲ, ਜਿੱਥੇ ਤੁਸੀਂ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ ਜਾਂ ਚਾਹ ਪੀ ਸਕਦੇ ਹੋ। ਅੰਮ੍ਰਿਤ ਕਹਿ ਰਿਹਾ ਚਾਹ ਪੀਣੀ ਆ, ਹੁਣ ਆਪਾਂ ਦੇਖਦੇ ਹਾਂ। ਜਿਸ ਨੇ ਪ੍ਰਸ਼ਾਦਾ ਛਕਣਾ ਉਹ ਪ੍ਰਸ਼ਾਦਾ ਛਕ ਲੈਣਗੇ। ਲੰਗਰ ਹਾਲ ਦੀ ਵੀ ਇਮਾਰਤ ਬਣ ਕੇ ਰੈਡੀ ਹੋ ਰਹੀ ਆ, ਕੰਮ ਚੱਲ ਰਿਹਾ ਤਕਰੀਬਨ ਸਾਰਾ ਗੁਰਦੁਆਰਾ ਸਾਹਿਬ ਦਾ। ਲਓ ਜੀ, ਦਰਬਾਰ ਸਾਹਿਬ ਤੋਂ ਆਪਾਂ ਜਦੋਂ ਨਿਕਲ ਕੇ ਆਏ, ਉਸ ਤੋਂ ਬਾਅਦ ਇੱਧਰ ਸਾਹਮਣੇ ਇੱਧਰ ਮਿਲ ਰਿਹਾ ਲੱਡੂਆਂ ਦਾ ਪ੍ਰਸ਼ਾਦ ਤੇ ਆਪਾਂ ਵੀ ਲੈ ਲਿਆ ਲੱਡੂਆਂ ਦਾ ਪ੍ਰਸ਼ਾਦ। ਤੇ ਬਿਲਕੁਲ ਦਰਬਾਰ ਸਾਹਿਬ ਤੋਂ ਸਾਹਮਣੇ ਲੰਗਰ ਹਾਲ ਤੋਂ ਇੱਧਰ ਦੀ ਸਾਈਡ ਇੱਕ ਨੰਬਰ ਰੂਮ ਆ, ਇੱਥੋਂ ਮਿਲਦਾ ਹੈ ਲੱਡੂਆਂ ਦਾ ਪ੍ਰਸ਼ਾਦ। ਕਿਉਂਕਿ ਡੇਲੀ ਦੇ ਇੱਥੇ ਲੱਡੂਆਂ ਦਾ ਪ੍ਰਸ਼ਾਦ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ, ਕਿਉਂਕਿ ਬਹੁਤ ਸਾਰੀਆਂ ਸੁੱਖਾਂ ਨੇ ਜਿਹੜੀਆਂ ਲੋਕਾਂ ਦੀਆਂ ਬਾਹਰੋਂ ਆਉਂਦੀਆਂ ਨੇ ਤੇ ਫਿਰ ਇੱਥੇ ਲੱਡੂਆਂ ਦਾ ਹੀ ਭੋਗ ਹੈ ਜਿਹੜਾ ਉਹ ਚੜਾਇਆ ਜਾਂਦਾ ਆ। ਸੋ ਆਪਾਂ ਵੀ ਲੱਡੂਆਂ ਦਾ ਪ੍ਰਸ਼ਾਦ ਲੈ ਲਿਆ, ਹੁਣ ਚੱਲਦੇ ਹਾਂ ਆਪਾਂ ਲੰਗਰ ਹਾਲ ਵੱਲ ਨੂੰ। ਲੰਗਰ ਹਾਲ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਅਗਰ ਤੁਸੀਂ ਚਾਹ ਛਕਣੀ ਆ ਤਾਂ ਤੁਸੀਂ ਇੱਥੇ ਬੈਠ ਕੇ ਛਕ ਸਕਦੇ ਹੋ ਤੇ ਪ੍ਰਸ਼ਾਦਾ ਛਕਣਾ ਤਾਂ ਉਹ ਇੱਧਰ ਛਕਾ ਰਹੇ ਨੇ, ਇੱਧਰ ਪ੍ਰਸ਼ਾਦਾ ਛਕ ਛਕ ਸਕਦੇ ਹੋ।
ਇੱਧਰ ਬਰਤਨ ਮਿਲ ਰਹੇ ਨੇ। ਲੰਗਰ ਹਾਲ ਦੀ ਇੱਕ ਐਂਟਰੀ ਇੱਧਰ ਦੀ ਵੀ ਆ। ਦਰਬਾਰ ਸਾਹਿਬ ਤੋਂ ਤੁਸੀਂ ਡਾਇਰੈਕਟ ਇੱਧਰ ਦੀ ਵੀ ਆ ਸਕਦੇ ਹੋ ਲੰਗਰ ਹਾਲ ਵੱਲ ਨੂੰ। ਇਸ ਸਾਈਡ ਹੋ ਰਿਹਾ ਜੀ ਪ੍ਰਸ਼ਾਦਾ ਤਿਆਰ, ਬੀਬੀਆਂ ਸੇਵਾ ਕਰ ਰਹੀਆਂ ਨੇ ਪ੍ਰਸ਼ਾਦੇ ਦੀਆਂ। ਇੱਧਰ ਬਣੇ ਹੋਏ ਨੇ ਵਾਸ਼ਰੂਮ, ਅੰਦਰਲੀ ਸਾਈਡ ਵੀ ਨੇ ਤੇ ਬਾਹਰਲੀ ਸਾਈਡ ਵੀ ਬਣੇ ਹੋਏ ਨੇ ਵਾਸ਼ਰੂਮ। ਬਾਕੀ ਹਜੇ ਆਪਾਂ ਫਸਟ ਟਾਈਮ ਆਏ ਆ, ਜ਼ਿਆਦਾਤਰ ਜਿੰਨਾ ਆਪਾਂ ਨੂੰ ਪਤਾ ਸੀ ਸਾਰਾ ਤੁਹਾਨੂੰ ਦਿਖਾਇਆ ਤੇ ਆਪਾਂ ਦੱਸਿਆ। ਸਾਰੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ, ਮਤਲਬ ਐਤਵਾਰ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ, ਨਹੀਂ ਆਲਮੋਸਟ ਸੰਗਤ ਹੈ ਜਿਹੜੀ ਇੱਥੇ ਆਉਂਦੀ ਹੀ ਰਹਿੰਦੀ ਹੈ। ਕਾਫੀ ਇਮਾਰਤ ਆ ਹਜੇ ਜਿਹੜੀ ਗੁਰਦੁਆਰਾ ਸਾਹਿਬ ਦੀ ਰੈਡੀ ਹੋ ਰਹੀ ਆ ਤੇ ਦਰਬਾਰ ਸਾਹਿਬ ਵੀ ਉਹਨਾਂ ਨੇ ਮਤਲਬ ਵੱਡਾ ਕੀਤਾ ਆ ਬਾਹਰਲੀ ਸਾਈਡ, ਕਿਉਂਕਿ ਸੰਗਤ ਜ਼ਿਆਦਾ ਹੁੰਦੀ ਹੈ ਸੰਡੇ ਵਾਲੀ ਸਾਈਡ ਤੇ ਸੰਡੇ ਵਾਲੇ ਦਿਨ ਜ਼ਿਆਦਾ ਸੰਗਤ ਹੁੰਦੀ ਆ। ਇੱਧਰ ਚੱਲ ਰਿਹਾ ਜਲ ਦੀ ਸੇਵਾ, ਆਪਾਂ ਵੀ ਪੀਏ ਠੰਡਾ ਠੰਡਾ ਪਾਣੀ। ਲਓ ਜੀ, ਜਲ ਛਕ ਕੇ ਆਪਾਂ ਚੱਲੇ ਹਾਂ ਹੁਣ ਬਾਹਰ ਵੱਲ ਨੂੰ ਤੇ ਚੱਲੀਏ ਹੁਣ। ਕਾਫੀ ਟਾਈਮ ਜਿਹਦੇ ਨਾਲ ਆਪਾਂ ਫ੍ਰੀ ਹੋ ਗਏ, ਮਤਲਬ ਅੱਧੇ ਘੰਟੇ ਦੇ ਵਿੱਚ ਆਪਾਂ ਸਾਰਾ ਮੱਥਾ ਟੇਕ ਲਿਆ। ਹਜੇ ਫਸਟ ਟਾਈਮ ਆਏ ਕਰਕੇ ਆਪਾਂ ਨੂੰ ਜਿੰਨਾ ਪਤਾ ਸੀ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਵਾਏ ਤੇ ਸਾਰਾ ਦਿਖਾਇਆ। ਤੇ ਦੇਖਦੇ ਆਪਾਂ ਮਹੀਨੇ ਤੱਕ ਫੇਰ ਆਵਾਂਗੇ ਦੁਬਾਰਾ। ਲਓ ਜੀ, ਹੁਣ ਆਪਾਂ ਚੱਲੇ ਬਾਹਰ ਵੱਲ ਨੂੰ। ਵਾਹਿਗੁਰੂ। ਲਓ ਜੀ, ਆਪਾਂ ਇੱਧਰ ਵੀ ਮੱਥਾ ਟੇਕਣ ਲੱਗੇ। ਇਹ ਕੋਈ ਮਤਲਬ ਯਾਦਗਾਰੀ ਸਮਾਧ ਬਣੀ ਹੋਈ ਆ ਸ਼੍ਰੀਮਾਨ ਬਾਬਾ ਭਗਤ ਸਿੰਘ ਜੀ ਦੀ। ਬਾਕੀ ਆਪਾਂ ਇਹਦੇ ਬਾਰੇ ਵੀ ਇੱਥੋਂ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਹੈ, ਕੀ ਇਤਿਹਾਸ ਹੈ, ਮਤਲਬ ਕੀ ਬਣਿਆ ਹੋਇਆ। ਲਓ ਜੀ, ਮੱਥਾ ਆਪਾਂ ਟੇਕ ਲਿਆ ਤੇ ਬਾਹਰ ਬਹੁਤ ਸੋਹਣੀ ਪਿੱਪਲ ਦੀ ਛਾਂ ਹੈ, ਖੜ ਖੜ ਦੀ ਆਵਾਜ਼ ਆ ਰਹੀ ਹੈ ਪਿੱਪਲ ਦੇ ਪੱਤਿਆਂ ਦੀ। ਤੇ ਹੁਣ ਆਪਾਂ ਜੋੜਾ ਘਰ ਦੇ ਵਿੱਚੋਂ ਆਪਣੇ ਜੁੱਤੀਆਂ ਲਈਏ। ਲਓ ਜੀ, ਜੋੜਾ ਘਰ ਦੇ ਵਿੱਚੋਂ ਜੁੱਤੀਆਂ ਲੈ ਲਈਆਂ ਨੇ ਆਪਾਂ ਆਪਣੀਆਂ। ਇੱਧਰ ਇੱਧਰ ਛਾਂ ਦੇ ਵਿੱਚ ਬੈਠੋ।
ਚਲੋ ਜੀ, ਚੱਲੀਏ ਆਪਾਂ ਹੁਣ ਬਾਹਰ। ਤੁਹਾਨੂੰ ਫਰੂਟਾਂ ਦੀਆਂ ਦੁਕਾਨਾਂ, ਜੂਸਾਂ ਦੀਆਂ, ਖੇਡਾਂ ਦੀਆਂ ਤਾਂ ਬਹੁਤ ਜ਼ਿਆਦਾ, ਆਈਸਕ੍ਰੀਮ ਤੇ ਬੁਣਤੀ ਵਾਲੇ, ਖੇਡਾਂ ਦੀਆਂ ਤਾਂ ਬਸ ਪੁੱਛੋ ਨਾ, ਬੱਚਿਆਂ ਦੀਆਂ ਦੁਕਾਨਾਂ ਤਾਂ ਬਹੁਤ ਜ਼ਿਆਦਾ ਨੇ। ਕਾਫੀ ਦੁਕਾਨਾਂ ਮਤਲਬ ਬਾਹਰ ਮਿਲ ਜਾਣਗੀਆਂ ਤੇ ਬਾਹਰੋਂ ਹੀ ਤੁਸੀਂ ਲੱਡੂਆਂ ਦਾ ਪ੍ਰਸ਼ਾਦ ਬਾਹਰੋਂ ਹੀ ਲੈ ਕੇ ਜਾ ਸਕਦੇ ਹੋ ਜਾਂ ਫਿਰ ਤੁਸੀਂ ਘਰ ਤੋਂ ਵੀ ਆਪਣਾ ਲੈ ਕੇ ਆ ਸਕਦੇ ਹੋ। ਜੀ ਆਪਾਂ ਦਰਸ਼ਨ ਕਰਕੇ ਆ ਗਏ ਆ ਪਾਰਕਿੰਗ ਦੇ ਵਿੱਚ ਆਪਣੀ ਗੱਡੀ ਕੋਲ ਤੇ ਮਤਲਬ ਜ਼ਿਆਦਾਤਰ ਸੰਗਤ ਹੈ ਜਿਹੜੀ ਇੱਥੇ ਸੰਡੇ ਨੂੰ ਆਉਂਦੀ ਹੈ, ਕਿਉਂਕਿ ਹਰ ਸੰਡੇ ਨੂੰ ਇੱਥੇ ਮੇਲਾ ਭਰਦਾ ਆ।
ਬਾਘਾ ਬਾਰਡਰ ਇੱਧਰ ਦੀ ਆਉਂਦੇ ਆ।
ਤੇ ਪਿੱਛੇ ਲੜਾਈ ਹੋ ਗਈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਚੱਲ ਪਏ ਆ ਵਾਪਸ ਤੇ ਗਰਮੀ ਤਾਂ ਹੈਗੀ ਆ ਕਾਫੀ ਜ਼ਿਆਦਾ, ਬਟ ਇਹ ਆ ਵੀ ਮਤਲਬ ਜਦੋਂ ਆਪਾਂ ਨਿਕਲ ਹੀ ਪਏ ਫਿਰ ਕਾਹਦੀ ਗਰਮੀ। ਤੇ ਆਪਣੀ ਕਾਫੀ ਦੀ ਚਿਰ ਦੀ ਮੇਰੀ ਤਾਂ ਤਮੰਨਾ ਸੀ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ ਆਉਣ ਦੀ ਤੇ ਫਾਈਨਲੀ ਅੱਜ ਹੀ ਪੂਰੀ ਹੋਣੀ ਸੀਗੀ ਤੇ ਆਪਾਂ ਆ ਕੇ ਮੱਥਾ ਟੇਕ ਗਏ। ਤੇ ਹੁਣ ਸਖੀਆਂ ਸਹੇਲੀਆਂ ਨੂੰ ਲੈ ਕੇ ਆਉਣਾ ਪੈਣਾ ਮਹੀਨੇ ਤੱਕ, ਫੇਰ ਆਵਾਂਗੇ ਉਹਨਾਂ ਦੇ ਨਾਲ। ਸੋ ਜਿੰਨਾ ਆਪਾਂ ਨੂੰ ਅੱਜ ਇਤਿਹਾਸ ਪਤਾ ਚੱਲਿਆ ਗੁਰਦੁਆਰਾ ਸਾਹਿਬ ਦਾ ਤੇ ਆਪਾਂ ਸਾਰਾ ਤੁਹਾਡੇ ਨਾਲ ਸਾਂਝਾ ਕੀਤਾ ਤੇ ਸਾਰਾ ਤੁਹਾਨੂੰ ਦਿਖਾਇਆ ਦਰਬਾਰ ਸਾਹਿਬ, ਲੰਗਰ ਹਾਲ ਤੇ ਕਿੱਥੇ ਕਿਹੜੀ ਚੀਜ਼ ਗੁਰਦੁਆਰਾ ਸਾਹਿਬ ਦੇ ਵਿੱਚ ਬਣੀ ਹੋਈ ਹੈ। ਅਗਰ ਤੁਸੀਂ ਮਤਲਬ ਸੰਡੇ ਦੀ ਪਲੈਨਿੰਗ ਕਰਦੇ ਹੋ, ਅਗਰ ਤਾਂ ਤੁਸੀਂ ਆਉਣਾ ਚਾਹੇ, ਕਿਉਂਕਿ ਸੰਡੇ ਨੂੰ ਇੱਕ ਮੇਲੇ ਦੀ ਤਰ੍ਹਾਂ ਇਕੱਠ ਹੁੰਦਾ, ਬਹੁਤ ਜ਼ਿਆਦਾ ਇਕੱਠ ਹੁੰਦਾ, ਇੱਥੇ ਮੇਲਾ ਲੱਗਦਾ ਹਰ ਸੰਡੇ ਨੂੰ, ਤਾਂ ਕਰਕੇ ਦੁਕਾਨਾਂ ਵੀ ਪੱਕੀਆਂ ਹੀ ਨੇ। ਤੇ ਮਤਲਬ ਅਗਰ ਤੁਸੀਂ ਭੀੜ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਤਾਂ ਸੰਡੇ ਤੋਂ ਬਿਨਾਂ ਇੱਕ ਸੰਡੇ, ਇੱਕ ਵੈਡਨਸਡੇ। ਸੰਡੇ ਨੂੰ ਜ਼ਿਆਦਾ ਭੀੜ ਹੁੰਦੀ ਆ, ਵੈਡਨਸਡੇ ਨੂੰ ਵੀ ਕਾਫੀ ਹੁੰਦੀ ਆ, ਬੁੱਧਵਾਰ ਨੂੰ ਮਤਲਬ। ਤੇ ਤੁਸੀਂ ਕਿਸੇ ਭੀੜ ਤੋਂ ਬਿਨਾਂ ਆਉਣਾ ਚਾਹੁੰਦੇ ਹੋ ਤਾਂ ਇੰਨੀ ਕੁ ਤਾਂ ਭੀੜ ਤੁਹਾਨੂੰ ਆਰਾਮ ਨਾਲ ਮਿਲੂਗੀ, ਕਿਸੇ ਵੀ ਦਿਨ ਆ ਕੇ ਤੁਸੀਂ ਮੱਥਾ ਟੇਕ ਸਕਦੇ ਹੋ। ਸੋ ਚਲੋ ਜੀ, ਇਸ ਦੇ ਨਾਲ ਹੀ ਆਪਾਂ ਇਹ ਵਾਲੀ ਵੀਡੀਓ ਦੀ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਤੁਸੀਂ ਭੁੱਲਣਾ ਹੀ ਹੈ ਨਹੀਂ। ਸੋ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।